ਅਸੀਂ ਵੀਡੀਓ ਬਣੀ ਆ ਤੇਈ ਦੀ ਸਾਈ ਹੋਈ ਆ ਫਿਰ। ਚੱਲ ਨਹੀਂ ਫਿੱਟ ਬਸ ਖੜੀ ਆ ਬੱਕਰੀ, ਉਹਦਾ ਜਦਾਈ ਵਾਲੀ ਗੱਲ ਹੀ ਨਹੀਂ ਕੋਈ।
ਬੱਕਰੀ ਨਹੀਂ
ਬਸ ਝੋਲਾ ਚੜਾ ਦੇ ਫਿਰ ਲੱਗੀ,
ਓਏ ਅਸਲ ਮੈਂ ਯਾਰ ਗੱਲ ਕੋਈ ਇਹਨਾਂ ਨੇ ਲੈਣੀ ਓ ਨਹੀਂ।
ਝੋਲਾ ਚੜਾ ਦੇ
ਕੋਈ ਤੇਈ ਦਾ ਨਹੀਂ, ਕੋਈ ਇਹਨਾਂ ਨੂੰ ਫਰਕ, ਕੋਈ ਬਾਈ ਦਾ ਫਰਕ ਨਹੀਂ, ਇਹਨਾਂ ਦਾ ਮਨੇ ਮੁੜ ਗਿਆ।
ਚੱਲ ਕੋਈ ਨਾ, ਮੈਨੂੰ ਵੀ ਲੈ ਜਾ।
ਕਿੰਨੇ ਦੀ? ਬਾਈ ਹਜ਼ਾਰ। ਦੇ ਗਿਣ, ਦੇ ਗਿਣ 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 ਗਿਣ।
ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਆਪਣੇ ਜਟਾਣਾ ਫਾਰਮ YouTube channel ਤੇ। ਲੈ ਵੀ ਦੋਸਤੋ, ਤੁਹਾਨੂੰ ਅੱਜ ਆਪਾਂ ਬੱਕਰੀ ਮੰਡੀ ਤੁੰਗਵਾਲੀ ਦੀ ਵੀਡੀਓ ਦਿਖਾਉਣੇ ਆਗੇ ਤੇ ਕਰਾਉਣੇ ਆ ਓਵਰਵਿਊ ਚੈੱਕ ਦਿਖਾਵਾਂਗੇ ਤੇ ਬਾਈਆਂ ਨਾਲ ਵੀ ਕਰਾਂਗੇ ਗੱਲਾਂ ਬਾਤਾਂ ਹਨਾ, ਜਿਹੜੇ ਬਾਈ ਬੱਕਰੇ ਪੱਠਾਂ ਲੈ ਕੇ ਆਏ ਆਪਦੀਆਂ। ਵੀਡੀਓ ਨੂੰ ਲਾਸਟ ਤੱਕ ਦੇਖ ਲਿਓ। ਜਿਵੇਂ ਤੁਹਾਨੂੰ ਪਤਾ ਨਾ ਮਾਹੌਲ ਦਿਸੀ ਜਾਂਦਾ ਤੁਹਾਨੂੰ ਸਕਰੀਨ ਤੇ, ਮੰਡੀ ਜਿਹੜੀ ਬਹੁਤ ਜ਼ਿਆਦਾ ਭਰਦੀ ਆ। ਹਰ ਵੀਰਵਾਰ ਨੂੰ ਜਿਹੜੀ ਮੰਡੀ ਇਹ ਲੱਗਦੀ ਹੈਗੀ ਤੁੰਗਵਾਲੀ ਮੰਡੀ, ਜ਼ਿਲ੍ਹਾ ਬਠਿੰਡਾ। ਦੇਖੋ ਤੁਸੀਂ ਮਾਹੌਲ ਬੱਕਰੀ ਮੰਡੀ ਦਾ ਪੂਰਾ ਐ ਜ਼ਬਰਦਸਤ ਆ ਹਨਾ। ਤੇ ਆਜੋ ਫਿਰ ਵੀਡੀਓ ਨੂੰ ਲਾਸਟ ਤੱਕ ਦੇਖਿਓ, ਦਿਖਾਉਣਾ ਤੁਹਾਨੂੰ ਤੁਰ ਫਿਰ ਕੇ ਮੰਡੀ ਦਾ ਮਾਹੌਲ ਵਿੱਚੋਂ ਵੀ ਕਿਸ ਤਰ੍ਹਾਂ ਦੇ ਜਿਹੜੇ ਇੱਥੇ ਜਾਨਵਰ ਪਹੁੰਚਦੇ ਹੈਗੇ। ਆਜੋ ਜੀ।
ਕਿੰਨਾ ਕੁ ਫਰਕ ਰਹਿ ਗਿਆ? ਕਿੰਨਾ ਕੁ? ਹੁਣ ਅਠਾਈ ਤੇ ਤਾਂ ਤੂੰ ਅੜੇ ਗਿਆ, ਹੁਣ ਫਰਕ ਹੁਣ ਕਿਵੇਂ ਕਰਾਂ ਮੈਂ?
ਹੈਲੋ। ਹਾਂਜੀ ਬਾਈ, ਜੋ ਸੇ ਵੀਰ ਭਰਾ ਪੇਮੈਂਟ ਪਹੁੰਚ ਚੁੱਕੀ ਹੈ ਬਾਈ ਜੀ, ਤੇ ਕਾਊਂਟਰ ਤੇ ਜਾ ਕੇ ਲਿਜਾ ਸਕਦੇ ਹੋ।
ਕਰਾਂਗਾ ਜੇ ਇਹਨੇ ਨਾ ਉੱਤੀ ਮੈਂ ਕੀ ਕਰੂੰਗਾ ਕੱਢ ਕੇ? ਕਿਉਂ ਵੀ
ਜੇ ਕਿਸੇ ਵੀਰ ਭਰਾ ਨੂੰ ਆਨਲਾਈਨ ਪੇਮੈਂਟ ਚਾਹੀਦੀ ਹੋਵੇ, ਕਾਊਂਟਰ ਤੇ ਪਹੁੰਚ ਕੇ ਬਾਈ ਪੇਮੈਂਟ ਲੈ ਜਾ ਸਕਦੇ ਹੋ।
ਓਏ ਦੰਦ ਤਾਂ ਜਾੜਾਂ ਤਾਂ ਕਾਇਮ ਨੇ ਬਾਪੂ, ਜਗਾਲਾ ਕਰਦੀ ਹੈ। ਜੇ ਨਾ ਜਾੜਾਂ ਕਾਇਮ ਹੁੰਦੀਆਂ ਉਰੇ ਫਸ ਜਾਂਦੇ ਤੇ ਜਗਾਲੀ। ਦੇਖ ਜਾੜਾਂ ਕਾਇਮ ਨੇ, ਕਿਧਰੇ ਫਸਦਾ ਜਗਾਲ ਇਹਦੇ ਉਰੇ ਕੰਡਾ ਫਸਦਾ ਉਰੇ। ਇਹ ਜਾੜ ਦੀ ਨਿਸ਼ਾਨੀ ਹੈ, ਜਿਹਦਾ ਇੱਥੋਂ ਦੰਦ ਜਾੜ ਟੁੱਟੀ ਹੋਈ ਇੱਥੇ ਫਸ ਜੂਆ ਬਾਈ ਕਾਕੰਡਾ। ਮੇਰੀਆਂ ਬੱਕਰੀਆਂ ਦੇ ਮੈਂ ਦੇਖਦਾ ਹੁੰਦਾ ਨਮੂਲੀਆਂ ਨਮੂਲੀਆਂ ਫਸ ਜਾਂਦੀਆਂ ਨੇ, ਫਿਰ ਮੈਂ ਕੱਟਦਾ ਉਹਨਾਂ ਨੂੰ ਇੱਥੋਂ ਐ ਮਾਰ ਕੇ ਗਾਲਾ ਫਸ ਜਾਂਦਾ।
ਗਾਲਾ ਫਸ ਜਾਂਦਾ।
ਬੱਕਰੀ ਜਿਹਦੇ ਜਾੜ ਨਹੀਂ ਹੋਈ ਯਾਰ, ਉਹ ਥਾਂ ਖਾਲੀ ਹੋ ਜਾਂਦਾ, ਜਿਵੇਂ ਆ ਮੇਰਾ ਹੋ ਗਿਆ।
ਨਹੀਂ, ਗੱਲ ਸਹੀ
ਹੋਰ ਯਾਰ ਮੈਂ ਇਹਦਾ ਕੱਚਾ ਨਹੀਂ ਹੈਗਾ ਵੀ ਨਾ ਸੌਦਾ ਨਹੀਂ ਕਰਨਾ ਨਾ ਵੀ ਕਰੀ, ਮੈਂ ਤਾਂ ਤੈਨੂੰ ਮਰਵਾਵਾਂ ਨਾ ਇਹਨੂੰ ਰਿਆ ਮਰ ਜਾ।
ਕੀ ਬੱਕਰੀ ਕਿਹੜੀ ਹੈ?
ਹੋਰ ਕੀ ਕਰਾਂ? ਸਤਾਈ ਢਾਈ ਦਾ ਮੰਗੀ ਹੋਈਆਂ ਨਾ ਯਾਰ, ਫਿਰ ਉਹ ਵਿਚਾਰੇ ਦਾ ਉਹਦਾ ਫਾਇਦਾ ਕੀ ਕਰਾਇਆ ਮੈਨੇ? ਉਹਦਾ ਫਾਇਦਾ ਤਾਂ ਕੋਈ ਕਰਾਇਆ ਨਾ। ਮੈਨੂੰ ਐ ਲੱਗਦਾ ਵੀ ਤੁਸੀਂ ਲੋਕ ਮੇਰੇ ਬੁੜੇ ਨਾਲ ਜ਼ੋਰ ਦੇਖਦੇ ਹੋ, ਮੇਰਾ ਕੁਸ਼ਤੀ ਕਰਾ ਕੇ ਹਟੋਗੇ। ਉਹ ਤਾਂ ਕਰਾਉਂਦੀ ਕਰਾਉਂਦਾ ਹੁੰਦਾ, ਕਿੱਥੇ ਆ ਗਿਆ ਵਿਚਾਲੇ ਫਾਨਾ ਨਾ ਠੋਕ ਦੇ।
ਜ਼ੋਰ ਤਾਂ ਜਿਹੜੇ ਚ ਹੋਊ ਰਾਜੂ ਉਹੀ ਲਾਊਗਾ।
ਇੱਥੋਂ ਵਗ ਜਾ ਬਾਬਾ, ਇੱਥੋਂ ਬੜਾ ਡਰ ਲੱਗਦਾ ਮੈਨੂੰ।
ਖੜੋ ਤੇ ਖੜਾ, ਫੋਟੋ ਕਰਾਉਣੀ ਆ ਤਾਂ ਖੜਾ ਖੜਾ।
ਹੱਥ ਬੰਨਦਾ ਮੇਰਾ।
ਖੜ ਜਾ, ਫੋਟੋ ਕਰਾਉਨੇ ਆ, ਦੋ ਮਿੰਟ ਖੜ ਜਾ। ਵੇਚਦੇ ਆ ਬੱਕਰੀ, ਬਹੁਤੀਆਂ ਗੱਲਾਂ ਨਾ ਕਰ ਉਹਨਾਂ ਨੂੰ ਜਾ।
ਹੁਣ ਵੇਚੂਗਾ, ਹੁਣ ਵਿਕੂਗੀ।
ਪੂਰੀ ਬਾਈ ਹਜ਼ਾਰ ਦੀ ਹੋ ਗਈ, ਲੈ ਕਰ ਹੱਥ। ਓਏ ਹੁਣ
ਉਹ ਬੱਕਰੀ ਦੇ ਦੇ ਪੁੱਤ ਹੁਣ। ਉਹ ਮੇਰੀ ਸ਼ਰਮ ਮੰਨ ਕੇ ਹਜ਼ਾਰ ਪਾਤਾ ਉਹਨੇ ਹੋਰ।
ਹਾਂ ਤੂੰ ਡਰ ਗਿਆ।
ਡਰਦਾ ਮੈਥੋਂ ਇਹ। ਸਹੀ ਯਾਰ ਰੁਪਈਏ ਦੇ ਹੁਣ।
ਸਾਡੇ ਬਾਈ ਦੀ ਦਿੰਨਾ। ਤੇਰਾ ਦਿਮਾਗ ਤਾਂ ਨਹੀਂ ਹਿੱਲ ਗਿਆ ਨਾਲ ਮੇਰਾ ਹਲੇ? ਮੈਂ ਕਰਾਂ ਆ ਤੇਰੇ ਵਰਗੇ ਬਹੁਤ ਸ਼ੱਕ। ਖੜ ਜਾ ਦੋ ਮਿੰਟ, ਦੋ ਮਿੰਟ ਤਾਂ ਖੜ ਜਾ ਯਾਰ। ਨਾ ਨਹੀਂ ਤੈਨੂੰ ਮਹਿੰਗੀ ਲੱਗੂ, ਜਵਾਬ ਦੇ ਦੀ ਜ਼ਮੀਨ ਨਹੀਂ। ਮੈਂ ਇਹਨੂੰ ਭਜਾ ਕੇ ਦੇਖ ਲਾਂ। ਆਲਾ ਕੋ ਮੁੱਲ ਨਹੀਂ ਲਾ ਕੇ ਗਿਆ। ਪੂਰੀ ਤੇਈ ਹਜ਼ਾਰ ਦੀ ਦੇਣੀ ਆ। ਚੱਕ।
ਚੱਕ।
ਹਾਂ, ਕਿੱਧਰ ਭੱਜੇਗਾ ਤੂੰ? ਦੇ ਵਿਚਾਰੇ ਜਵਾਬ ਨੂੰ ਬੱਕਰੀ।
ਕਿਉਂ ਮੰਨ ਗਿਆ? ਸ਼ਰਮ ਕਿ ਨਹੀਂ ਤੈਨੂੰ? ਮੇਰੀ ਸ਼ਰਮ ਮੰਨੂਗਾ।
ਬੰਦੇ ਤਾਂ ਦੇਖੋ ਟੱਪਣ ਨਾ ਟੱਪਣ, ਸੌਦਾ ਹੋ ਗਿਆ। ਕਿਉਂ ਜੀ? ਇਹਨਾਂ ਇਹ ਬੱਕਰੀ ਕੱਦ ਕਾਠ ਵਾਲੀ ਹੈ, ਸੁਨੱਖੀ ਵੀ ਹੈ ਬੱਕਰੀ ਪੂਰੀ। ਦੋ ਚਾਰ ਸੂਏ ਕਿਤੇ ਨਹੀਂ ਜਾਂਦੀ ਇਹ। ਨਾ ਬਿਨਾਂ ਦੰਦਾਂ ਤੋਂ ਕਿਹੜਾ ਸੂੰਦੀਆਂ ਨਹੀਂ ਬਈ, ਸੂੰਦੀਆਂ ਨੇ।
ਦੰਦ ਨਹੀਂ।
ਨਵਾਂ ਹਾਂ। ਜੇ ਦੰਦ ਹੁੰਦੇ ਤਾਂ ਫਿਰ ਚਾਲੀ ਦੀ ਜਾਂਦੀ।
ਜੇ ਕੱਦ ਹੈ ਬੱਕਰੀ ਦਾ, ਬੱਕਰੀ ਪੰਜਾਹ ਹਜ਼ਾਰ ਦੀ ਤੀ ਜੇ ਹੁੰਦੀ ਸਬੂਤ ਦੰਦਾਂ ਦੀ, ਪਰ ਇਹਨੇ ਕਿੱਧਰ ਜਾਣੇ ਦਾ, ਦੋ ਚਾਰ ਸੂਏ ਦੇਊਗੀ। ਉਹ ਦੂਜੀ ਮੰਡੀ ਤੇ ਦੰਦ ਲਵਾ ਲਿਆ ਓਏ ਇਹਦੇ।
ਕੀ ਹੋ ਗਿਆ ਹੁਣ?
ਹੁਣ ਬਾਈ ਕੀ ਕਰਾਂ ਮੈਂ?
ਫੜ ਜਾ।
ਕੱਚਾ ਕਰਤਾ ਰਾਜੂ ਸੌਦਾ ਤੇਰੇ ਬੰਦਿਆਂ ਨੇ।
ਕੰਮ ਹੀ ਗਲਤ ਕਰਤਾ ਯਾਰ। ਸੌਦਾ ਹੀ ਨੰਗਾ ਹੋ ਗਿਆ, ਗਲਤ ਹੈ।
ਕੀ ਆਂਦੇ ਹੁਣ ਇਹ?
ਕਹਿੰਦੇ ਬਾਈ ਹਜ਼ਾਰ ਚ ਤਾਂ ਅਸੀਂ ਲੈਂਦੇ ਤੇ ਰਾਜੂ ਨੇ ਹਜ਼ਾਰ ਕਿਉਂ ਪਾਤਾ?
ਪੁੱਤ ਯਾਰ ਫੇਰ ਕਿੱਡੀ ਗੱਲ ਆ ਪੰਜ ਚਾਰ ਸੌ ਦੀ ਯਾਰ, ਦਲਾਲ ਦੀ ਵੀ ਹੁੰਦੀ ਆ ਕੋਈ ਮਾੜੀ ਮੋਟੀ ਕੁਛ।
ਰਹਿਣ ਦੇ, ਫੜਾ ਸਾਈ।
ਸਾਈ ਕਿਉਂ ਯਾਰ? ਸਾਡੇ ਬਾਈ ਦੇ ਮੁੰਡੇ ਨੂੰ ਚੱਕ, ਸਾਡੇ ਬਾਈ ਲਾਇਆ ਦੇ ਸਾਡੇ ਬਾਈ।
ਨਾ ਨਾ, ਨਹੀਂ ਨਹੀਂ,
ਕਿਉਂ ਯਾਰ ਲਾਇਆ ਸਾਡੇ ਬਾਈ ਉਹਨੇ?
ਤੇਈ ਹਜ਼ਾਰ ਦੀ ਹੋਈ ਆ ਗੱਲ।
ਨਹੀਂ ਕੋਈ ਗੱਲ ਨਹੀਂ, ਪੰਜ ਸੌ ਛੱਡ ਤੂੰ।
ਤੇਈ ਦੀ ਹੋਈ ਜ਼ਰੂਰ ਹੈ, ਚੱਲ ਉਹਦੇ ਕਹੇ ਤੋਂ ਸਾਡੇ ਬਾਈ।
ਉਹ ਨਹੀਂ ਉਹ ਮੰਨਦੇ, ਕੋਈ ਗੱਲ ਨਹੀਂ, ਦੇ ਸਾਡੇ ਬਾਈ ਦੇ। ਉਹ ਤੂੰ ਫੜ ਸਾਡੇ ਬਾਈ ਦੇ ਪੁੱਤ ਯਾਰ, ਸਾਡੇ ਬਾਈ ਉਹਨੇ ਪਾਇਆ ਪੰਜ ਸੌ ਰੁਪਈਆ, ਉਹਨੇ ਪਾਇਆ ਪੰਜ ਸੌ ਰੁਪਈਆ, ਤੁਹਾਡੇ ਦਲਾਲ ਨੇ ਪਾਇਆ ਪੰਜ ਸੌ।
ਯਾਰ ਐ ਤੁਹਾਡੇ ਕਹੇ ਤੋਂ ਥੋੜੀ ਵਾਲਾ ਬੱਕਰੀ ਲਊਂਗਾ। ਅਠਾਰਾਂ ਹੀ ਤਾਂ ਫਿਰ ਤੁਸੀਂ ਆਪੇ ਲੈ ਲਾਂਦੇ, ਫਿਰ ਹੁਣ ਮੇਰੇ ਵਿੱਚ ਬੁਲਾਏ ਤੋਂ ਮੈਂ ਤਾਂ ਪਾਉਂਗਾ ਹੀ ਪੈਸੇ ਬਈ। ਸੌਦਾ ਤਾਂ ਫੇਰ ਹੀ ਹੋਊਗਾ।
ਤੈਨੂੰ ਮਾਣ ਕਰਕੇ ਸੱਦ ਲਿਆ, ਪੰਜ ਚਾਰ ਸੌ ਦੀ ਕੀ ਗੱਲ ਆ?
ਆ ਪਾਉਣਾ ਪੈਂਦਾ ਹੈ।
ਦੇ ਸਾਡੇ ਬਾਈ ਦੇ।
ਪਾਉਣਾ ਤਾਂ ਪੈਂਦਾ ਹੈ।
ਚੱਲ
ਕੌਣ? ਅਸੀਂ ਵੀਡੀਓ ਬਣੀ ਆ, ਤੇਈ ਦੀ ਸਾਈ ਹੋਈ ਆ ਫਿਰ। ਚੱਲ ਨਹੀਂ ਫਿੱਟ, ਬਸ ਖੜੀ ਆ ਬੱਕਰੀ, ਉਹਦਾ ਜਦਾਈ ਵਾਲੀ ਗੱਲ ਹੀ ਨਹੀਂ ਕੋਈ।
ਬੱਕਰੀ ਨਹੀਂ
ਬਸ ਝੋਲਾ ਚੜਾ ਦੇ ਫਿਰ ਲੱਗੀ,
ਓਏ ਅਸਲ ਮੈਂ ਯਾਰ ਗੱਲ ਕੋਈ ਇਹਨਾਂ ਨੇ ਲੈਣੀ ਓ ਨਹੀਂ।
ਝੋਲਾ ਚੜਾ ਦੇ ਫਿਰ।
ਕੋਈ ਤੇਈ ਦਾ ਨਹੀਂ ਕੋਈ ਇਹਨਾਂ ਨੂੰ ਫਰਕ, ਕੋਈ ਬਾਈ ਦਾ ਫਰਕ ਨਹੀਂ, ਇਹਨਾਂ ਦਾ ਮਨੇ ਮੁੜ ਗਿਆ।
ਚੱਲ ਕੋਈ ਨਾ, ਮਹਿੰਗੀ ਲੈ ਜਾ।
ਕਿੰਨੇ ਦੀ ਯਾਰ ਹੁਣ ਅਠਾਰਾਂ ਦੀ ਵਾਲਾ ਦੰਦਾ ਹੈ? ਹਾਂ, ਦੇ ਬਾਈ ਹਜ਼ਾਰ, ਦੇ ਬਾਈ, ਦੇ ਬਾਈ, ਮੈਂ ਮੁੰਡੇ ਨੂੰ ਮਨਾਉ। ਦੇ ਰੁਪਈਏ, ਚਾਹੇ ਪੱਲਿਓਂ ਪਾਉਣੇ ਪੈਣ ਯਾਰ, ਦੇ ਬਾਈ ਹਜ਼ਾਰ। ਦੇ ਗਿਣ, ਦੇ ਗਿਣ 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 ਗਿਣ। ਭੱਜ ਤੂੰ ਕਿੱਧਰ ਭੱਜੇਗਾ? ਲੈ ਬਾਈ ਉਹ ਗਿਣ। ਮੈਂ ਨਹੀਂ ਭੱਜਦਾ, ਮੈਂ ਤਾਂ ਰੋਜ਼ ਖੜਨ ਵਾਲਾ ਪੈਰ ਕੱਢ ਕੇ। ਹਾਂ, ਕੋਈ ਨਹੀਂ, ਤੇਰਾ ਭਾਂਗਾ ਟੋਟਾ ਹੋਰ ਕਢਾਊਂ ਓਏ ਕਿਧਰੇ। ਕੁਛ ਨਹੀਂ ਹੁੰਦਾ, ਬਾਈ ਹਜ਼ਾਰ ਕਰ ਤੂੰ ਨਾ ਫੜ, ਤੂੰ ਪੈਸੇ ਫੜ।
ਦੇ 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 ਪੁੱਤ, ਉਹ ਦੇ ਦੇ ਬਸ ਠੀਕ ਹੈ।
ਓਏ ਗਿਣ ਲੈ ਨਾ।
ਫੜ ਲੈ ਹੁਣ ਤੂੰ, ਹੁਣ ਮੋੜ ਨਾ, ਤੂੰ ਫੜ ਲੈ, ਹੋਰ ਨਹੀਂ ਕਿਸੇ ਨੇ ਲੈਣੀ ਬੱਕਰੀ, ਫੜ ਲੈ, ਤੂੰ ਤਾਂ ਮੁੱਕਰੀ ਜਾਂਦੇ ਆ, ਫੜ ਲੈ।
ਕਿਉਂ?
ਚੱਲ ਮੇਰੀ ਕਦਰ ਤਾਂ ਲੋਕਾਂ ਨੂੰ ਨਾ ਇਹ ਕਰਨ ਦੇ, ਵੀਡੀਓ ਬਣੀ ਜਾਂਦੇ।
ਤੇ ਫਿਰ ਹੁਣ ਉਹਦੀ ਤਾਂ ਕਰ ਲਾ, ਇਹ ਤੇਈ ਦੀ ਕਰੀ।
ਓਏ ਲੈ ਹੁਣ।
ਨਹੀਂ ਰਾਜੂ, ਇਹ ਕਿਹੜਾ ਸਿੱਟੀ ਆ ਕਿਸੇ ਪਾਸੇ ਯਾਰ, ਖੜੀ ਆ, ਅਗਲੀ ਮੰਡੀ ਵੇਖ ਜੋ ਨਾ ਹੁਣ ਵੀ।
ਕੋਈ ਨਹੀਂ ਸਿੱਟੀ, ਕੋਈ ਨਹੀਂ। ਕਿਉਂ ਅਗਲੀ ਮੰਡੀ ਅੱਜੇ ਵੇ ਵੇਚ ਦਾਂਗੇ।
ਹੈਲੋ ਬਾਈ, ਕਿਸੇ ਵੀਰ ਨੂੰ ਆਨਲਾਈਨ ਪੇਮੈਂਟ ਚਾਹੀਦੀ ਹੋਵੇ,
ਗਿਣ ਲੈ ਪੈਸੇ ਪੁੱਤ।
ਕੋਈ ਨਹੀਂ, ਦੇ ਇਹਨਾਂ ਦੀ ਗੱਲ ਤੇ ਫੁੱਲ ਚਾੜ।
ਗੂਗਲ ਪੇ, ਫੋਨ ਪੇ, ਪੇਟੀਐਮ ਕਰਕੇ ਕੈਸ਼ ਲੈ ਸਕਦੇ ਹੋ।
ਮੁੰਡੇ ਅਣਜਾਣ ਨੇ, ਡਰਦੇ ਨੇ। ਆਪਾਂ ਇਹਨਾਂ ਨੂੰ ਹਜ਼ਾਰ ਅੱਜ ਉਹੀ ਛੱਡਤਾ ਚੱਕ।
ਐਂ ਤਾਂ ਉਹੀ ਲੈ ਜਾਣ ਬੱਕਰੀ
ਨਹੀਂ ਨਹੀਂ ਦੇਣੀ
ਲਿਖਾਈ ਕਾਊਂਟਰ ਤੇ ਆ ਕੇ
ਨਾਲੇ ਪੈਸੇ ਰੱਖਣ, ਬੱਕਰੀ ਲੈ ਜਾਣ।
ਪੈਸੇ ਗਿਣ ਲੈ ਯਾਰ।
ਆਨਲਾਈਨ ਪੇਮੈਂਟ ਲੈ ਸਕਦੇ ਹੋ ਫੋਨ ਪੇ, ਗੂਗਲ ਪੇ, ਪੇਟੀਐਮ ਕਰਕੇ।
ਹਜ਼ਾਰ ਪੰਜ ਸੌ ਦੀ ਕੀ ਗੱਲ ਹੁੰਦੀ ਆ, ਯਾਦ ਕਰ ਲੈਣਗੇ, ਕੋਈ ਨਹੀਂ।
ਉਹ ਦੇ ਦੇ, ਠੀਕ ਹੈ ਯਾਰ।
ਤੇ ਜਿੰਨਾ ਵੀ ਸੌਦੇ ਹੋਏ ਨਾਲ
ਨਹੀਂ ਬਈ,
ਮੇਰੀ ਮੰਨ ਤੂੰ, ਉਹਨਾਂ ਨੂੰ ਨਹੀਂ ਦੇਣੀ ਇਹ ਬੱਕਰੀ, ਮੈਨੂੰ ਦਿੱਤੀ ਐ ਤੈਂ।
ਲਿਖਾਈ ਕਰਾ ਲਿਆ ਕਰੋ, ਤੇ ਜਿਨ੍ਹਾਂ ਨੇ ਐਂਟਰੀ ਪਰਚੀ ਨਹੀਂ ਲੈਤੀ, ਉਹ ਐਂਟਰੀ ਪਰਚੀ ਲਵਾ।
ਤੇਰਾ ਮਾਣ ਹੀ ਕਰਿਆ ਤੈਨੂੰ ਤਾਂ ਹੀ ਸੌਦਾ।
ਮੇਰਾ ਮਾਨ ਕਰਿਆ ਤੈਂ, ਉਹਨਾਂ ਨੂੰ ਨਹੀਂ ਦਿੱਤੀ।
ਹਾਂ ਫਿਰ ਤਾਂ ਹੀ ਤੈਨੂੰ
ਕੱਚਾ ਤਾਂ ਮੈਨੂੰ ਕਰਾਉਂਦੇ ਨੇ ਨਾ। ਫੜ ਪੈਸੇ ਪੁੱਤ।
ਤੇਰਾ ਮਾਣ ਕਰਕੇ ਤੈਨੂੰ ਰਾਹ ਦੇਤਾ, ਤੈਨੂੰ ਸੌਦਾ ਦੇਤਾ।
ਕੋਈ ਨਹੀਂ, ਚਿੰਤਾ ਨਾ ਮੰਨ। ਲੈ ਫੜ, ਲੈ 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 ਲੈ।
ਰਾਜੂ ਅਗਲਾ ਹਜ਼ਾਰ ਅੱਧੋ ਅੱਧ ਕਰਦੇ ਯਾਰ, ਸਾਢੇ ਬਾਈ ਚ ਕਰਦੇ ਜਾ ਯਾਰ, ਕਰਦੇ।
ਉਹ ਫੜ ਲਾ ਪੁੱਤ, ਠੀਕ ਹੈ। ਅੱਧੋ ਅੱਧੀ ਕਰਦੇ ਫਿਰ।
ਉਹ ਬਾਈ ਤੂੰ ਵੀ ਸ਼ਾਇਦ ਛੱਡ ਦੇ ਯਾਰ।
ਕਰਦੇ, ਵੀਡੀਓ ਬਣੀ ਜਾਂਦੀ ਯਾਰ, ਹੁਣ ਕਿਉਂ ਐਵੇਂ ਮੈਂ ਸੌਦਾ ਖਰਾਬ ਕਰਦੇ ਹੋ ਯਾਰ ਤੁਸੀਂ ਪੰਜ ਸੌ ਪਿੱਛੇ?
ਹੁਣ ਇਹਦਾ ਮਾਨ ਤਾਂ ਰੱਖ ਲਾ, ਅਸੀਂ ਕਿਹੜਾ ਹਜ਼ਾਰ ਕਹਿੰਦਾ, ਮਾਨ ਤਾਂ ਰੱਖ ਲਾ ਪੰਜ ਸੌ ਰੁਪਏ ਚ ਇੰਨੇ ਬੰਦੇ ਆ।
ਆਹੋ।
ਇਹ ਬੱਕਰੀ ਦਾ ਛੋਟੇ ਭਾਈ ਕੱਦ ਬਹੁਤ ਹੈ।
ਦੇਣੀ ਨਹੀਂ ਆਪਾਂ।
ਜਾਦੂ ਅੱਧੇ ਕਰਤੇ ਹੋਏ ਚੱਕ ਬਸ।
ਨਹੀਂ ਰਾਜੂ,
ਹੁਣ ਹੁਣ ਫੜ
ਜਾਂ ਸਾਢੇ ਬਾਈ ਹੁਣ ਵੀ ਚੱਲ।
ਉਹ ਨਹੀਂ ਲੈਣੀ ਯਾਰ, ਨਹੀਂ ਦੇਣੀ ਨਹੀਂ,
ਬਸ। ਹੁਣ ਇੰਨੀ ਪੰਚਾਇਤ ਦੀ ਨਹੀਂ ਮੁੜਿਆ ਕਰਦੇ, ਪੰਚਾਇਤ ਨੂੰ ਤਾਂ ਰੱਬ ਵੀ ਨਹੀਂ ਧੱਕਦਾ। ਲੈ ਫੜ ਪੈਸੇ।
ਨਹੀਂ ਦੇਣੀ। ਉਹ ਨਹੀਂ ਦੇਣੀ ਮੈਂ ਕਿਹਾ।
ਚੱਕ। ਗਿਣ ਗਿਣ ਗਿਣ।
ਰਾਜੂ, ਪਹਿਲਾਂ ਅਗਲੇ ਨੂੰ ਪੁੱਛ ਲੈ, ਅੱਗੇ ਤੇਰੀ ਬੇਇੱਜ਼ਤੀ ਕਰਾਤੀ।
ਓ ਤੂੰ ਗਿਣ।
ਹੋਰ ਐਵੇਂ ਕੀ ਫਾਇਦਾ ਹੈ?
ਹਾਂ, ਐਵੇਂ ਕਿਉਂ ਇਹ ਜਿਹੀਆਂ ਗੱਲਾਂ
ਤੂੰ ਗਿਣ ਸਾਡੇ ਬਾਈ ਯਾਰ,
ਬੇਇੱਜ਼ਤੀਆਂ
ਮੂੰਹ ਮਾਰੀ
ਗਿਣ।
ਤਾਂ ਹੀ ਕਰੀ ਜਾਣਗੇ ਇਹ ਲੋਕ।
ਤੂੰ ਪੈਸੇ ਉਹਦੇ ਹੱਥ 'ਚ ਗਿਣ, ਤੂੰ ਫੜ ਲੈ, ਗਿਣ ਲਾ।
ਇਹਦਾ ਮਹਾਰਾਜ ਨੂੰ ਨਹੀਂ ਬਖਸ਼ਿਆ।
ਓਏ ਗਿਣ ਲਾ ਤੂੰ, ਫਾਇਦੇ ਬੰਦਾ ਗਿਣ ਸਾਡੇ ਬਾਈ ਯਾਰ।
ਉਹ ਨਹੀਂ
ਚੱਲ ਪੰਚਾਇਤ ਨੇ ਕਰਤਾ ਫੈਸਲਾ, ਗਿਣ ਲੈ।
ਨਹੀਂ, ਮੈਂ ਕਿਹਾ ਮੰਨੀ ਦਾ।
ਫੈਸਲਾ ਕਰਤਾ। ਓਏ ਇੰਨਾ ਘੰਟਾ ਕਿਉਂ ਲਵਾਤਾ ਤੇ ਮੇਰਾ?
ਮੈਂ ਤਾਂ ਲਵਾਇਆ ਹੀ ਨਹੀਂ, ਮੈਂ ਤਾਂ ਤੈਨੂੰ ਸੌਦਾ ਦੇਤਾ।
ਹੋਰ ਵੀ ਮੁਫਤ ਨਹੀਂ ਦਿੰਦਾ ਕੋਈ ਆਪਾਂ ਨੂੰ, ਬੱਕਰੀ ਚੰਗੀ ਬਹੁਤ ਹੈ।
ਬਾਈ ਹਜ਼ਾਰ ਰੁਪਏ ਦੀ ਜਾਂਦੇ ਆਪਾਂ, ਪੈਸੇ ਤੈਨੂੰ ਫੜਾ ਤੇ ਬਾਈ ਹਜ਼ਾਰ ਰੁਪਏ ਗਣਾ ਦੇ, ਮੈਂ ਤੈਨੂੰ ਫੜਾ ਦੇ।
ਹੈਂ? ਫਿਰ ਹੁਣ ਪੰਜ ਸੌ ਨਾ ਮਰਦਾ, ਤੂੰ ਵੀ ਖਾ ਜਾਣੇ, ਆਪਾਂ ਚਾਹ ਪੀ ਜਾਣੇ ਬੈਠ ਕੇ ਚਾਰ ਯਾਰ ਦੋਸਤ। ਐ ਸੋਚ ਲਈ ਚਾਹ ਪੀ ਗਏ ਅੱਜ।
ਖੜ ਜਾ।
ਹਾਂ, ਫੜੋ ਪੈਸੇ।
ਕਿੰਨੇ ਦੀ ਕਰਤੀ ਹੁਣ?
ਤੇ ਤਿੰਨ ਚਾਰ ਪੰਜ।